ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਪਿਛਲੇ ਕੁਝ ਦਿਨਾਂ ਤੋਂ lakshadweep ਅਤੇ ਮਾਲਦੀਵ ਪੂਰੇ ਭਾਰਤ ਵਿੱਚ TREND ਕਰ ਰਹੇ ਆ। ਇਹਦੇ ਪਿੱਛੇ ਰੀਜ਼ਨ ਕੀ ਹੈ? ਐਗਜ਼ਾਮ ਪੁਆਇੰਟ ਆਫ View ਤੋਂ ਵੀ ਤੁਹਾਨੂੰ ਇਹਨਾਂ ਗੱਲਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਨਕਸ਼ੇ ਦੇ ਉੱਤੇ ਮਾਲਦੀਵ ਨਾਮ ਦੇ ਦੇਸ਼ ਦੀ ਲੋਕੇਸ਼ਨ ਕੀ ਹੈਗੀ ਹੈ, lakshadweep ਨਾਮ ਦੇ ਜਿਹੜੇ ਟਾਪੂ ਹੈਗੇ ਆ, ਦੀਪ ਸਮੂਹ ਕਹਿ ਦਿੰਨੇ ਹੋ, ਇਹਨਾਂ ਦੀ ਲੋਕੇਸ਼ਨ ਮੈਪ ਦੇ ਉੱਤੇ ਕਿੱਥੇ ਹੈਗੀ ਆ, ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ। ਟੌਪਿਕ ਦੀ ਸ਼ੁਰੂਆਤ ਕਰਦੇ ਹਾਂ। ਇਸ ਗੱਲ ਦੀ ਸ਼ੁਰੂਆਤ ਹੁੰਦੀ ਕਿੱਥੋਂ ਆ ਕਿ ਆਪਣੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਹੈਗੇ ਆ, ਇਹ ਕਿੱਥੇ ਜਾਂਦੇ ਨੇ? lakshadweep ਆਈਲੈਂਡ ਤੇ ਵਿਜ਼ਿਟ ਕਰਦੇ ਨੇ ਐਂਡ ਤੁਸੀਂ ਇਹਨਾਂ ਦੀਆਂ ਫੋਟੋਜ਼ ਵੇਖ ਸਕਦੇ ਹੋ। ਜਦੋਂ ਇਹ ਵਿਜ਼ਿਟ ਕਰਦੇ ਨੇ ਤੇ ਕਹਿੰਦੇ ਨੇ ਕਿ ਬਹੁਤ ਹੀ ਵਧੀਆ ਜਗ੍ਹਾ ਹੈਗੀ ਹੈ, ਜੇਕਰ ਤੁਸੀਂ ਘੁੰਮਣ ਫਿਰਨ ਜਾਣਾ ਹੋਵੇ ਤਾਂ ਇਹ ਜਗ੍ਹਾ ਬਹੁਤ ਹੀ ਵਧੀਆ ਹੈਗੀ ਹੈ। ਐਂਡ ਇਸ ਤੋਂ ਬਾਅਦ ਇਹਨਾਂ ਨੇ ਕੁਝ ਫੋਟੋਗ੍ਰਾਫਸ ਪੋਸਟ ਕੀਤੀਆਂ ਆਪਣੇ ਟਵਿੱਟਰ ਹੈਂਡਲ ਤੇ, ਜਿਹੜੀਆਂ ਕਿ ਮੈਂ ਤੁਹਾਨੂੰ ਸ਼ੋਅ ਕਰ ਰਿਹਾ। ਇਹਨਾਂ ਫੋਟੋਜ਼ ਨੂੰ ਅਪਲੋਡ ਕਰਨ ਤੋਂ ਬਾਅਦ ਕੁਝ ਨਿਊਜ਼ ਚੈਨਲਾਂ ਨੇ ਇਹ ਗੱਲ ਚਲਾਈ ਕਿ ਆਪਣੇ ਭਾਰਤੀ ਲੋਕ ਮਾਲਦੀਵ ਵਰਗੇ ਦੇਸ਼ ਵਿੱਚ ਜਾ ਕੇ ਬਹੁਤ ਜ਼ਿਆਦਾ ਪੈਸਾ ਖਰਚ ਕਰਦੇ ਆ, ਜੇਕਰ ਇਹੀ ਪੈਸਾ lakshadweep ਦੀਪ ਸਮੂਹ ਤੇ ਜਾ ਕੇ ਖਰਚਿਆ ਜਾਵੇ, ਕਿਉਂਕਿ lakshadweep ਇੱਕ ਭਾਰਤ ਦਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਜਿਹਦੀ ਲੋਕੇਸ਼ਨ ਵੀ ਮੈਂ ਤੁਹਾਨੂੰ ਵਿਖਾ ਦਿੰਨਾ। ਤੁਸੀਂ ਵੇਖ ਰਹੇ ਹੋ, ਜਿਹੜੀ ਮੈਂ ਇੱਕ ਪਿਕਚਰ ਓਪਨ ਕੀਤੀ ਹੋਈ ਆ, ਭਾਰਤ ਨਕਸ਼ੇ ਦਾ ਮੈਪ ਹੈਗਾ ਆ। ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ, ਜਦੋਂ ਆਪਾਂ ਥੱਲੇ ਨੂੰ ਜਾਂਦੇ ਆ, ਕੋਸਟਲ ਏਰੀਆ ਦੇ ਲਾਗੇ ਤੁਸੀਂ ਵੇਖ ਸਕਦੇ ਹੋ, ਵੇਖ ਰਹੇ ਹੋ ਨਾ ਤੁਸੀਂ, lakshadweep ਇੱਥੇ ਲਿਖਿਆ ਹੋਇਆ। ਨਿੱਕੇ ਨਿੱਕੇ ਦੀਪ ਸਮੂਹ ਹੈਗੇ ਆ ਸਾਰੇ ਜਿਹੜੇ ਹੈਗੇ ਆ। ਮੈਂ ਤੁਹਾਨੂੰ ਇੱਕ ਵਾਰ ਮਾਰਕ ਕਰਕੇ ਵਿਖਾ ਦਿੰਨਾ। ਆ ਜਿਹੜਾ ਹਿੱਸਾ ਤੁਸੀਂ ਵੇਖ ਰਹੇ ਹੋ, ਇਹ ਸਾਰੇ ਕੀ ਹੈਗੇ ਆ? ਇਹ ਸਾਰੇ ਕਹਿ ਸਕਦੇ ਆ ਕਿ lakshadweep ਦੀਪ ਸਮੂਹ ਹੈਗੇ ਆ, ਕਾਫੀ ਛੋਟੇ ਛੋਟੇ ਆਈਲੈਂਡ ਦੀਪ ਹੈਗੇ ਆ। ਇਸ ਤੋਂ ਥੱਲੇ ਤੁਸੀਂ ਵੇਖ ਸਕਦੇ ਹੋ, ਮਾਲਦੀਵ ਨਾਮ ਦਾ ਇੱਕ ਦੇਸ਼ ਤੁਹਾਨੂੰ ਵੇਖਣ ਨੂੰ ਮਿਲੇਗਾ, ਜਿਹਦੀ ਕੈਪੀਟਲ ਹੈਗੀ ਆ ਮਾਲੇ, MALE, ਮਾਲੇ ਕੈਪੀਟਲ ਹੈ ਮਾਲਦੀਵ ਦੇਸ਼ ਦਾ। ਬਟ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ ਜਦੋਂ lakshadweep ਦੀਪ ਸਮੂਹ ਤੇ ਜਾਂਦੇ ਦੀਆਂ ਬੀਚਸ ਦੀਆਂ ਫੋਟੋਜ਼ ਅਪਲੋਡ ਕੀਤੀਆਂ ਗਈਆਂ ਤੇ ਮਾਲਦੀਵ ਦੇਸ਼ ਦੇ ਕੁਝ ਮਿਨਿਸਟਰ, ਰੂਲਿੰਗ ਪਾਰਟੀ ਦੀ ਮੈਂ ਗੱਲ ਕਰ ਰਿਹਾ, ਉਹਨਾਂ ਨੇ ਆਪੱਤੀਜਨਕ ਟਿੱਪਣੀਆਂ ਕੀਤੀਆਂ ਭਾਰਤ ਦੇ ਸਿਟਿੰਗ ਪ੍ਰਾਈਮ ਮਿਨਿਸਟਰ ਦੇ ਖਿਲਾਫ। ਇਸ ਤੋਂ ਬਾਅਦ ਕੀ ਹੋ ਗਿਆ ਕਿ ਭਾਰਤੀ ਲੋਕਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ ਮਾਲਦੀਵ ਦੇਸ਼ ਦਾ ਕਿ ਤੁਸੀਂ ਇੰਨੇ ਪੈਸੇ ਖਰਚ ਕੇ ਜਾਂਦੇ ਹੋ ਮਾਲਦੀਵ ਦੇ ਵਿੱਚ, ਕਿਉਂਕਿ ਐਜ਼ ਅ ਇੰਡੀਅਨ ਜਦੋਂ ਵੀ ਆਪਾਂ ਦੂਸਰੇ ਦੇਸ਼ ਵਿੱਚ ਜਾਂਦੇ ਆ, ਕਿਉਂਕਿ ਮਾਲਦੀਵ ਦੇ ਵਿੱਚ ਵਿਜ਼ਿਟ ਕਰਨਾ, ਮਾਲਦੀਵ ਦੇ ਵਿੱਚ ਜਦੋਂ ਆਪਾਂ ਵਿਜ਼ਿਟ ਕਰਦੇ ਆ, ਉੱਥੇ ਜ਼ਿਆਦਾ ਪੈਸੇ ਨਹੀਂ ਲੱਗਦੇ। 1 ਲੱਖ ਤੋਂ ਲੈ ਕੇ 3-4 ਲੱਖ ਦਾ ਜਿਹੜਾ ਪੈਕੇਜ ਹੈਗਾ ਆ, ਉਹ ਮਿਲ ਜਾਂਦਾ ਆ, ਕਿਉਂਕਿ ਭਾਰਤੀ ਕਾਫੀ ਸਾਰੇ ਮਿਡਲ ਕਲਾਸ ਫੈਮਿਲੀ ਤੋਂ ਜਿਹੜੇ ਬਿਲੋਂਗ ਕਰਦੇ ਆ, ਇੱਥੇ ਆਪਦੀਆਂ ਛੁੱਟੀਆਂ ਇੰਜੋਏ ਕਰਦੇ ਆ। ਬਟ ਭਾਰਤ ਦੇ ਪ੍ਰਧਾਨ ਮੰਤਰੀ ਦੀ ਵਿਜ਼ਿਟ ਤੋਂ ਬਾਅਦ lakshadweep ਦੀ ਜਦੋਂ ਉਹਨਾਂ ਨੇ ਵਿਜ਼ਿਟ ਕੀਤੀ ਤੇ ਕਾਫੀ ਸਾਰੇ ਸੈਲੀਬ੍ਰਿਟੀਜ਼ ਨੇ ਵੀ ਇਹ ਗੱਲਾਂ ਪੋਸਟ ਕੀਤੀਆਂ ਕਿ ਆਪਣੇ ਭਾਰਤ ਦੇ ਵਿੱਚ ਵੀ ਇੱਕ ਇਹੋ ਜਿਹਾ ਹਿੱਸਾ ਹੈਗਾ ਆ ਜਿੱਥੇ ਕਾਫੀ ਸਾਰੇ ਇੰਡੀਅਨਸ ਆਪਦੀਆਂ ਛੁੱਟੀਆਂ ਇੰਜੋਏ ਕਰਨ ਜਾ ਸਕਦੇ ਆ, ਜਿਹੜੀਆਂ ਵਕੇਸ਼ਨਸ ਹੁੰਦੀਆਂ ਨੇ ਉੱਥੇ ਇੰਜੋਏ ਕਰ ਸਕਦੇ ਆ lakshadweep ਆਈਲੈਂਡ ਤੇ। ਐਂਡ ਇਹ ਆਪਣੇ ਭਾਰਤ ਦਾ ਹਿੱਸਾ ਵੀ ਹੈਗਾ ਆ, ਸੋ ਦੇਸ਼ ਦਾ ਪੈਸਾ ਦੇਸ਼ ਵਿੱਚ ਹੀ ਲੱਗ ਜਾਣਾ ਆ। ਇਸ ਤੋਂ ਬਾਅਦ ਕਾਫੀ ਸਾਰੇ ਲੋਕਾਂ ਨੇ ਜਿਹੜੇ ਕਿ ਮਾਲਦੀਵ ਦੀ ਪਲੈਨਿੰਗ ਕਰ ਰਹੇ ਸੀਗੇ ਜਾਣ ਦੀ, ਕਾਫੀ ਸਾਰੇ ਲੋਕਾਂ ਨੇ ਆਪਦੀਆਂ ਟਿਕਟਾਂ ਕੈਂਸਲ ਕਰਤੀਆਂ, ਉਹਨਾਂ ਨੇ ਆਪਦਾ ਪਲਾਨ ਪੋਸਟਪੋਨ ਕਰਤਾ ਕਿ ਅਸੀਂ ਮਾਲਦੀਵ ਨਹੀਂ ਘੁੰਮਣ ਜਾਵਾਂਗੇ। ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ ਕਿ ਮੈਂ ਤੁਹਾਨੂੰ ਦੱਸਤਾ ਕਿ lakshadweep ਇੱਕ ਆਪਣਾ ਆਈਲੈਂਡ ਹੈਗਾ ਆ, ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਆਪਣੇ ਭਾਰਤ ਦਾ, ਭਾਰਤ ਦਾ ਹੀ ਹਿੱਸਾ ਹੈਗਾ ਆ। ਐਂਡ ਇਹ ਹੈ ਕਿੱਥੇ? ਇਹ ਤੁਹਾਨੂੰ ਅਰਬ ਸਾਗਰ ਦੇ ਵਿੱਚ ਇਹਦੀ ਲੋਕੇਸ਼ਨ ਵੇਖਣ ਨੂੰ ਮਿਲਦੀ ਹੈ। ਐਂਡ ਇਹਨੂੰ ਮੈਂ ਮਾਰਕ ਵੀ ਕਰ ਦਿੱਤਾ ਹੈ ਕਿ lakshadweep ਤੁਹਾਨੂੰ ਜਿਹੜਾ ਆਈਲੈਂਡ ਹੈ ਇਹ ਤੁਹਾਨੂੰ ਕਿੱਥੇ ਵੇਖਣ ਨੂੰ ਮਿਲਦਾ ਹੈ। ਇਸ ਤੋਂ ਬਾਅਦ ਆਪਾਂ ਮਾਲਦੀਵ ਦੀ ਵੀ ਗੱਲ ਸਮਝਾਤੀ ਸੀਗੀ ਕਿ ਮਾਲਦੀਵ ਤੁਹਾਨੂੰ ਭਾਰਤ ਦੇ ਥੱਲੇ ਵੇਖਣ ਨੂੰ ਮਿਲਦਾ ਹੈ। ਜੇਕਰ ਤੁਹਾਨੂੰ ਇਹਨਾਂ ਗੱਲਾਂ ਬਾਰੇ ਨਹੀਂ ਪਤਾ ਸੀਗਾ ਤੇ ਥੋੜੀ ਬਹੁਤ ਜਾਣਕਾਰੀ ਤੁਹਾਨੂੰ ਜ਼ਰੂਰ ਮਿਲੀ ਹੋਊਗੀ। ਸੋ ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.